ਕੁੜੀ ਇੱਕ ਆਉਂਦੀ ਹੈ satnam sagar ਨੂੰ ਵੀਹ ਰੁਪਏ ਦੇਣ। sagar di vohti ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਆ ਕੋਈ ਮੇਰੀ ਮਜਬੂਰੀ, ਛੇਤੀ ਵੀ ਡਰਾਈਵਰੀ ਸਿਖਾ। ਸੋਸ਼ਲ ਮੀਡੀਆ ਇੱਕ ਅਜਿਹੀ ਚੀਜ਼ ਆ ਜਿੱਥੇ ਲੋਕ ਰਾਤੋਂ ਰਾਤ ਸਟਾਰ ਬਣ ਗਏ ਨੇ। ਹਰ ਜਗ੍ਹਾ Song ਰੀਲ ਦੇਖੀ ਹੋਏਗੀ, sagar di vohti ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਆ ਕੋਈ ਮੇਰੀ ਮਜਬੂਰੀ, ਛੇਤੀ ਵੀ ਡਰਾਈਵਰੀ ਸਿਖਾ। ਸੋਸ਼ਲ ਮੀਡੀਆ ਇੱਕ ਅਜਿਹੀ ਚੀਜ਼ ਆ ਜਿੱਥੇ ਲੋਕ ਰਾਤੋਂ ਰਾਤ ਸਟਾਰ ਬਣ ਗਏ ਨੇ ਤੇ ਬਣ ਵੀ ਰਹੇ ਨੇ। ਹੁਣ ਉਦਾਹਰਨ ਤੌਰ ਤੇ ਗੱਲ ਕਰੀਏ ਆਪਾਂ satnam sagar sharanjitshammi, sagar di vohti ਦੇ ਨਾਮ ਤੋਂ ਬਹੁਤ ਜ਼ਿਆਦਾ Song ਚੱਲ ਰਿਹਾ। sagar di vohti Indica ਚਲਾ ਲੈਂਦੀ ਹੈ ਤੇ ਮੇਰੀ ਵੀ ਇਮੀਡੀਏਟਲੀ ਮਜਬੂਰੀ ਹੈ, ਮੈਨੂੰ ਡਰਾਈਵਰੀ ਸਿਖਾ ਦੇ। ਤਾਂ ਗੱਲ ਕਰਾਂਗੇ satnam sagar ਦੀ, ਸ਼ਰਨਜੀਤ ਸ਼ੰਮੀ ਦੀ। satnam sagar ਇੱਕ ਅਜਿਹੇ ਕਲਾਕਾਰ ਲਿਖਾਰੀ ਰਹੇ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਕੀਤਾ, ਬਹੁਤ ਜ਼ਿਆਦਾ ਸ਼ੋਅ ਲਗਾਏ, ਲਗਭਗ ਪੰਦਰਾਂ ਸੋਲਾਂ ਸੌ ਗੀਤ ਗਾਏ, ਕੈਸਟਾਂ ਆਈਆਂ, ਗੀਤ ਲਿਖੇ, ਬਹੁਤ ਜ਼ਿਆਦਾ ਆਪਣੇ ਸਮੇਂ ਦੇ ਵਿੱਚ ਸਟੇਜਾਂ 'ਤੇ ਗਰਜਦੇ ਸੀ, ਗੀਤ ਗਾਉਂਦੀ ਸੀ ਇਹ ਜੋੜੀ। ਤੇ ਕਿਤੇ ਨਾ ਕਿਤੇ ਜਦੋਂ ਇੱਕ ਨਵਾਂ ਜ਼ਮਾਨਾ ਆਇਆ ਤੇ ਇਹਨਾਂ ਨੂੰ ਲੋਕਾਂ ਨੇ ਭੁਲਾਉਣਾ ਸ਼ੁਰੂ ਕਰ ਦਿੱਤਾ ਸੀ, ਪਰ ਅੱਜ ਸੋਸ਼ਲ ਮੀਡੀਆ ਦੀ ਪਾਵਰ ਇੰਨੀ ਜ਼ਿਆਦਾ ਹੈ ਕਿ satnam sagar sharanjitshammi ਫਿਰ ਤੋਂ ਲੋਕਾਂ ਦੇ ਸਾਹਮਣੇ ਆ ਗਏ ਆਪਣੇ ਇੱਕ ਪੁਰਾਣੇ ਗੀਤ ਦੇ ਕਾਰਨ। sagar di vohti ਤੁਸੀਂ ਹਰ ਜਗ੍ਹਾ Song ਰੀਲ ਦੇਖੀ ਹੋਏਗੀ। ਵੱਡੇ ਵੱਡੇ ਕਲਾਕਾਰ ਵੀ ਜੋ ਅੱਜ ਦੀ ਡੇਟ ਦੇ ਵਿੱਚ ਚੱਲ ਰਹੇ ਨੇ, ਸੋਸ਼ਲ ਮੀਡੀਆ ਸਟਾਰ ਇਸ ਤੇ ਰੀਲਾਂ ਬਣਾ ਰਹੇ ਨੇ। ਗੱਲ ਕਰਾਂਗੇ satnam sagar, satnam sagar ਦਾ ਪਿੰਡ ਕਿਹੜਾ, satnam sagar ਕੀ ਕਰਦੇ ਨੇ ਤੇ ਅੱਜ ਦੀ ਡੇਟ ਦੇ ਵਿੱਚ ਕੀ ਕਰਦੇ ਨੇ, ਗੱਲਬਾਤ ਕਰਦੇ ਹਾਂ। satnam sagar ਦਾ ਪਿੰਡ ਪੰਜਾਬ ਦੇ ਜ਼ਿਲ੍ਹੇ ਅੰਮ੍ਰਿਤਸਰ, ਪਿੰਡ ਗੰਡੀਵਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਜਿੱਥੋਂ ਉਹਨਾਂ ਨੇ ਗਾਇਕੀ ਦੀ ਸ਼ੁਰੂਆਤ ਕੀਤੀ, ਲਿਖਣ ਦੀ ਸ਼ੁਰੂਆਤ ਕੀਤੀ। ਉਹਨਾਂ ਨੂੰ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਸੀ ਤੇ ਉਹ ਬਚਪਨ ਤੋਂ ਹੀ ਇਸ ਗਾਇਕੀ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਸਨ, ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹਨ। ਉਹ ਲਗਾਤਾਰ ਗੀਤ ਲਿਖਦੇ ਗਏ, ਗੀਤ ਲਿਖਦੇ ਗਏ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਿਆ ਕਿ ਮੈਂ ਗੀਤ ਹੀ ਨਹੀਂ, ਮੈਂ ਕਲਾਕਾਰ ਵੀ ਬਣਨਾ ਚਾਹੁੰਦਾ। ਤਾਂ ਉਹਨਾਂ ਨੇ ਵੀਹ ਸਾਲ ਤੱਕ ਗੀਤ ਲਿਖੇ। ਤਾਂ ਗੀਤ ਲਿਖਣ ਤੋਂ ਬਾਅਦ ਉਹਨਾਂ ਨੇ ਪੂਰਨ ਚੰਦ, ਪੰਜਾਬ ਦੇ ਬਹੁਤ ਮੰਨੇ ਪਰਮੰਨੇ ਸਿੰਗਰ ਨੇ, ਜਿਨ੍ਹਾਂ ਨੂੰ ਬਹੁਤ ਲੋਕ ਮੰਨਦੇ ਨੇ, ਉਹਨਾਂ ਦੀ ਸ਼ਰਨ ਦੇ ਵਿੱਚ ਜਗ੍ਹਾ ਲਈ ਤੇ ਉਹਨਾਂ ਤੋਂ ਜਿੰਨੇ ਵੀ ਸੁਰ ਤਾਲ ਹਰ ਇੱਕ ਚੀਜ਼ ਉਹ ਸਿੱਖੀ, ਜਿਸ ਤੋਂ ਬਾਅਦ ਉਹਨਾਂ ਨੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਤੇ ਉਹਨਾਂ ਦੇ ਗੀਤ ਇੰਨੇ ਜ਼ਿਆਦਾ ਉਸ ਜ਼ਮਾਨੇ ਦੇ ਵਿੱਚ, ਉਸ ਸਮੇਂ ਦੇ ਵਿੱਚ ਹਿੱਟ ਰਹੇ ਤੇ ਉਹ ਗੀਤ ਉਸ ਸਮੇਂ ਡੀਜਿਆਂ ਤੇ, ਲਾਈਵ ਸ਼ੋਅ ਤੇ, ਵਿਆਹਾਂ ਤੇ ਚੱਲਦੇ ਰਹੇ। ਇੱਕ ਨਾਮ ਸੀ ਜਿਵੇਂ ਕਹਿ ਦਈਏ। ਤੇ ਹੁਣ ਗੱਲ ਕਰਾਂਗੇ ਸ਼ਰਨਜੀਤ ਸ਼ੰਮੀ, ਇਹਨਾਂ ਦੀ ਜੋੜੀ ਕਿਵੇਂ ਬਣੀ। ਜਦੋਂ ਸਤਨਾਮ ਸਾਗਰ ਆਪਣੇ ਇੱਕ ਲਾਈਵ ਸ਼ੋਅ ਦੌਰਾਨ ਸਟੇਜ ਦੇ ਉੱਤੇ Song ਗਾ ਰਹੇ ਸਨ, ਪਰਫਾਰਮ ਕਰ ਰਹੇ ਸਨ ਤੇ ਸ਼ਰਨਜੀਤ ਨਾਮ ਦੀ ਕੁੜੀ ਇੱਕ ਆਉਂਦੀ ਹੈ ਸਤਨਾਮ ਸਾਗਰ ਨੂੰ ਵੀਹ ਰੁਪਏ ਦੇਣ। ਸਾਨੂੰ ਪਤਾ ਹੀ ਹੈ ਸਾਰੇ ਦਿੰਦੇ ਨੇ ਜਦੋਂ ਕੋਈ ਵੀ ਆਰਟਿਸਟ ਆਪਣਾ ਲਾਈਵ ਪਰਫਾਰਮ ਕਰਦਾ। ਤਾਂ ਇਹ ਕੁੜੀ ਆਉਂਦੀ ਆ ਤਾਂ ਨਾਮ ਪੁੱਛਦੇ ਨੇ। ਤਾਂ ਤਾਂ ਉਸ ਤੋਂ ਬਾਅਦ ਜਦੋਂ ਸਤਨਾਮ ਸਾਗਰ ਨੇ ਉਸ ਕੁੜੀ ਨੂੰ ਪੁੱਛਿਆ ਕਿ ਤੁਸੀਂ ਗਾ ਲੈਂਦੇ ਹੋ, ਤਾਂ ਸਤਨਾਮ ਸਾਗਰ ਨੂੰ ਜਵਾਬ ਮਿਲਿਆ ਹਾਂਜੀ। ਤੁਹਾਨੂੰ ਦੱਸ ਦਈਏ ਉਸ ਤੋਂ ਬਾਅਦ ਸਤਨਾਮ ਸਾਗਰ ਤੇ ਇਹਨਾਂ ਦੋਨਾਂ ਦੀ ਜੋੜੀ ਬਣ ਚੁੱਕੀ ਸੀ। ਲਗਾਤਾਰ ਸਟੇਜ ਦੇ ਉੱਤੇ ਇਹਨਾਂ ਨੇ ਪਰਫਾਰਮ ਕੀਤਾ ਤੇ ਕਰਦੇ ਰਹੇ, ਕਰਦੇ ਕਰਦੇ ਰਹੇ, ਕਰਦੇ ਰਹੇ, ਸਮਾਂ ਬੀਤਦਾ ਰਿਹਾ ਤੇ ਇਹਨਾਂ ਦੀ ਪੱਕੀ ਜੋੜੀ ਬਣ ਗਈ। ਸਤਨਾਮ ਸਾਗਰ ਇੰਨੇ ਦਿਨਾਂ ਤੋਂ ਪਹਿਲਾਂ, ਅੱਜ ਤੋਂ ਪਹਿਲਾਂ ਕਿੱਥੇ ਸੀ? ਦੇਖੋ, ਜਿੰਨੇ ਵੀ ਪੁਰਾਣੇ ਕਲਾਕਾਰ ਨੇ ਜੋ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹ ਤਾਂ ਲੋਕਾਂ ਦੇ ਸਾਹਮਣੇ ਨੇ। ਜੋ ਸੋਸ਼ਲ ਮੀਡੀਆ ਤੋਂ ਦੂਰ ਨੇ, ਉਹ ਲੋਕਾਂ ਨੂੰ ਇੱਦਾਂ ਲੱਗਦਾ ਕਿ ਇਹ ਕਲਾਕਾਰ ਘਰ ਬੈਠ ਗਏ ਨੇ, ਪਰ ਨਹੀਂ, ਇੱਦਾਂ ਨਹੀਂ ਸੀ। ਇਹਨਾਂ ਦੇਖੋ, ਓਲਡ is gold, ਸਮਾਂ ਆਉਂਦਾ ਹਰ ਇੱਕ ਚੀਜ਼ ਦਾ। ਸਮਾਂ ਕਿਸੇ ਨੂੰ ਨਹੀਂ ਪਤਾ ਸੀ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਾਂ ਇੱਕ ਹਫ਼ਤਾ ਪਹਿਲਾਂ ਕਿ ਸਤਨਾਮ ਸਾਗਰ ਸ਼ਰਨਜੀਤ ਸ਼ੰਮੀ ਦੀ ਜੋੜੀ ਆ ਜੋ ਇੰਨੀ ਜ਼ਿਆਦਾ ਮਸ਼ਹੂਰ ਹੋ ਜਾਵੇਗੀ ਅੱਜ ਦੀ ਡੇਟ ਦੇ ਵਿੱਚ। ਇੰਸਟਾਗ੍ਰਾਮ ਆਇਆ, ਇੰਸਟਾਗ੍ਰਾਮ ਤੇ ਰੀਲਾਂ ਪਈਆਂ, ਲੋਕਾਂ ਨੇ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਨਿਮਰਤ ਖਹਿਰਾ ਨੇ ਵੀ ਵੀਡੀਓ ਬਣਾਈ ਇਸ Song ਤੇ। ਤਾਂ ਵੱਖ-ਵੱਖ ਕਲਾਕਾਰ, ਸੋਸ਼ਲ ਮੀਡੀਆ ਸਟਾਰ, ਨੌਜਵਾਨ ਵੀਡੀਓ ਬਣਾ ਰਹੇ ਨੇ। ਤੇ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦਾ ਇੱਕ ਹੋਰ Song ਬਹੁਤ ਜ਼ਿਆਦਾ ਚੱਲਿਆ, ਫੁੱਲਾਂ ਦੀ ਰਜਾਈ। ਇੰਨਾ ਕੁ ਜ਼ਿਆਦਾ ਚੱਲਿਆ, ਇੰਨੀ ਕੁ ਜ਼ਿਆਦਾ ਐਲਬਮ ਦੇ ਸਾਰੇ ਗੀਤ ਚੱਲੇ ਕਿ ਇੱਕ ਨਾਮ ਸੀ। ਸੋਸ਼ਲ ਮੀਡੀਆ ਨੇ ਅੱਜ ਫਿਰ ਤੋਂ ਲੋਕਾਂ ਦੇ ਅੱਗੇ ਲਿਆ ਕੇ ਰੱਖ ਦਿੱਤਾ ਸਤਨਾਮ ਸਾਗਰ। ਹਰ ਕੋਈ ਸਰਚ ਕਰ ਰਿਹਾ satnamsagar sharanjitshammi, sagar di vohti ਦੇ ਨਾਮ ਤੋਂ Song viral ਕੀਤਾ ਜਾ ਰਿਹਾ। ਤੇ ਇਸ ਜੋੜੀ ਨੇ ਫਿਰ ਤੋਂ ਧਮਾਲਾਂ ਪਾ ਦਿੱਤੀਆਂ। ਜਦੋਂ ਪਹਿਲਾਂ ਦੇ ਜ਼ਮਾਨੇ 'ਚ ਇਹ ਧਮਾਲਾਂ ਪਾਉਂਦੇ ਸੀ ਤਾਂ ਇਸ ਵਾਰ ਫਿਰ ਪਾ ਦਿੱਤੀਆਂ ਨੇ। ਤੇ ਹੁਣ ਸ਼ਰਨਜੀਤ ਸ਼ੰਮੀ ਤੇ ਸਤਨਾਮ ਸਾਗਰ ਅੱਗੇ ਆਏ ਨੇ, ਸੋਸ਼ਲ ਮੀਡੀਆ ਤੇ ਵੀਡੀਓ ਪਾਈ ਆ ਕਿ ਮੈਂ ਸਾਰਿਆਂ ਦਾ ਬਹੁਤ ਰਿਣੀ ਆ, ਬਹੁਤ ਜ਼ਿਆਦਾ ਧੰਨਵਾਦ ਕਰਦਾ। ਦੋਵੇਂ ਹੱਥ ਜੋੜ ਕੇ ਉਹਨਾਂ ਨੇ ਲੋਕਾਂ ਦਾ ਸ਼ੁਕਰਗੁਜ਼ਾਰ ਕੀਤਾ, ਲੋਕਾਂ ਦੇ ਅੱਗੇ ਹੱਥ ਜੋੜੇ ਕਿ ਤੁਹਾਡਾ ਮੈਂ ਦੇਣ ਨਹੀਂ ਦੇ ਸਕਦਾ, ਤੁਸੀਂ ਇੱਕ ਮਿੱਟੀ ਨੂੰ ਫਰਸ਼ ਤੋਂ ਅਰਸ਼ ਤੱਕ ਲੈ ਕੇ ਗਏ। ਪਹਿਲਾਂ ਵੀ ਪਿਆਰ ਦਿੱਤਾ ਤਾਂ ਇਸ ਵਾਰ ਫੇਰ ਪਿਆਰ ਦਿੱਤਾ।
ਤੁਸੀਂ ਮੇਰੇ Song ਨੂੰ ਪਿਆਰ ਦਿੱਤਾ। ਤੁਹਾਨੂੰ ਦੱਸ ਦਈਏ, ਹੁਣ ਫਿਰ ਤੋਂ ਧਮਾਲਾਂ ਪਾਉਣ ਆ ਰਹੇ ਨੇ, ਸ਼ੂਟਿੰਗ ਚੱਲ ਰਹੀ ਹੈ ਸ਼ਰਨਜੀਤ ਸ਼ੰਮੀ ਤੇ ਸਤਨਾਮ ਸਾਗਰ ਦੀ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਕਾਫੀ ਸਮੇਂ ਤੋਂ ਸਤਨਾਮ ਸਾਗਰ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਸੀਗਾ, ਤਾਂ ਕਾਫੀ ਸਮਾਂ ਉਹ ਬੈੱਡ ਰੈਸਟ ਤੇ ਸੀਗੇ, ਇਸ ਕਾਰਨ ਲੋਕਾਂ ਦੇ ਅੱਗੇ ਨਹੀਂ ਆਏ, ਹੁਣ ਪਤਾ ਲੱਗ ਰਿਹਾ। ਤੇ ਦੂਜੀ ਗੱਲ ਦੱਸ ਦਈਏ, ਸਤਨਾਮ ਸਾਗਰ ਦਾ ਇਹ Song ਆਉਣ ਤੋਂ ਬਾਅਦ, ਵਾਇਰਲ ਹੋਣ ਤੋਂ ਬਾਅਦ ਇੰਨਾ ਕੁ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਨਾਮ ਬਣ ਗਿਆ ਕਿ ਲੋਕਾਂ ਦੇ ਦਿਮਾਗ 'ਚ ਇੱਕ ਹੀ ਹੈ ਇਸ ਟਾਈਮ, sagar di vohti। ਇਹ ਵੀ ਦੱਸਿਆ ਕਿ ਇਹ Song ਲਗਭਗ ਦੋ ਹਜ਼ਾਰ ਚਾਰ ਤੋਂ ਲੈ ਕੇ ਛੇ ਦੇ ਵਿੱਚ ਵਿੱਚ ਆਇਆ ਸੀ, ਉਸ ਸਮੇਂ ਬਹੁਤ ਜ਼ਿਆਦਾ ਚੱਲਿਆ ਸੀ ਔਰ ਅੱਜ ਦੀ ਡੇਟ ਦੇ ਵਿੱਚ ਤਾਂ ਤੁਸੀਂ ਇੰਨਾ ਕੁ ਜ਼ਿਆਦਾ ਪਿਆਰ ਦਿਖਾ ਦਿੱਤਾ ਕਿ ਜੋ ਕਹਿਣੇ ਸੁਣਨੇ ਤੋਂ ਵੀ ਪਰੇ ਹੈ। ਇਹ ਸਤਨਾਮ ਸਾਗਰ ਦੇ ਬੋਲ ਨੇ। ਤੇ ਹੁਣ ਫਿਰ ਤੋਂ ਸ਼ੂਟਿੰਗਾਂ ਸ਼ੁਰੂ ਹੋ ਚੁੱਕੀਆਂ ਨੇ, ਲਗਾਤਾਰ ਇਹ ਕੰਮ ਕਰ ਰਹੇ ਨੇ, ਤੁਹਾਡੇ ਅੱਗੇ ਆਉਣਗੇ, ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜਾ ਇਨਸਾਨ ਆ ਗਿਆ ਰਾਤੋਂ ਰਾਤ ਸਟਾਰ ਬਣਾ ਦਿੰਦੀ ਆ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਦੀ ਇਹ ਪਾਵਰ ਹੈ, ਜੋ ਪਾਵਰ ਅੱਜ ਤੁਸੀਂ ਲਾਈਵ ਦੇਖ ਰਹੇ ਹੋ ਕਿ ਇੱਕ ਪੁਰਾਣਾ ਸਿੰਗਰ, ਪੁਰਾਣਾ ਕਲਾਕਾਰ, ਜਿਸ ਨੂੰ ਕੋਈ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਜੋ ਨਵੇਂ ਨੌਜਵਾਨ ਨੇ ਕੋਈ ਜਾਣਦਾ ਨਹੀਂ ਸੀ, ਪਰ ਅੱਜ YouTube ਤੇ, Instagram ਤੇ, Facebook ਤੇ, Twitter ਤੇ, ਹਰ ਇੱਕ ਸੋਸ਼ਲ ਮੀਡੀਆ ਤੇ ਚੱਲ ਰਿਹਾ satnam sagar sharanjitshammi। ਲੋਕ ਸਰਚ ਕਰ ਰਹੇ ਨੇ, ਸਰਚ ਕਰੋਗੇ ਤਾਂ ਇਹਨਾਂ ਦੀਆਂ ਪੁਰਾਣੇ Song, ਪੁਰਾਣੇ ਅਖਾੜੇ, ਪੁਰਾਣੀ ਵੀਡੀਓ ਸਾਹਮਣੇ ਆ ਜੂਗੀ। ਤਾਂ ਇੰਨੀ ਵੱਡੀ ਪਾਵਰ ਆ ਸੋਸ਼ਲ ਮੀਡੀਆ ਦੀ, ਕਿਵੇਂ ਰਾਤੋਂ ਰਾਤ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਆ ਸਤਨਾਮ ਸਾਗਰ ਤੇ ਸ਼ਰਨਜੀਤ ਸ਼ੰਮੀ ਦੀ। ਇਹਨਾਂ ਨੇ ਵੀਡੀਓ ਪਾ ਕੇ ਧੰਨਵਾਦ ਕੀਤਾ ਤੇ ਹੁਣ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਪਹੁੰਚ ਸਕੇ ਕਿ ਅੰਮ੍ਰਿਤਸਰ ਸਾਹਿਬ ਦਾ ਪਿੰਡ ਗੰਡੀਵਿੰਡ ਦਾ ਇਹ ਰਹਿਣ ਵਾਲਾ ਸਤਨਾਮ ਸਾਗਰ ਜੋ ਬਹੁਤ ਜ਼ਿਆਦਾ ਅੱਜ ਚਰਚਾ ਦੇ ਵਿੱਚ ਆ, ਤੇ ਰੱਬ ਕਰੇ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਇਸੇ ਤਰ੍ਹਾਂ ਰੱਬ ਕਰਦਾ ਰਹੇ, ਜਿਸ ਤਰ੍ਹਾਂ ਹੁਣ ਦੁਬਾਰਾ ਫਿਰ ਤੋਂ ਨਾਮ ਬਣਾ ਦਿੱਤਾ ਤੇ ਇਹਨਾਂ ਦਾ ਨਾਮ ਇਸੇ ਤਰ੍ਹਾਂ ਬਣਿਆ ਰਹੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ। ਸਤਿ ਸ਼੍ਰੀ ਅਕਾਲ ਜੀ।